ਵੀ ਅਕਲ ਵਾਲਾ ਸਿਆਸਤਦਾਨ ਨਹੀਂ ਸਾਡੇ ਪੱਲੇ ਪਿਆ। ਸਿਰਫ ਤੇ ਸਿਰਫ ਇੱਕ ਬੰਦੇ ਦੀ ਆਕੜ ਕਰਕੇ, ਇੱਕ ਬੰਦੇ ਦੀ ਈਗੋ ਸੈਟੀਸਫਾਈਡ ਹੋ ਰਹੀ ਆ ਵੀ ਉਹ ਇੱਕ ਬੰਦਾ ਕਹਿੰਦਾ ਵੀ ਮੈਂ ਇਹ ਛਿੰਝ ਹੋਣ ਨਹੀਂ ਦੇਣੀ, ਬਸ ਹੋਰ ਕੋਈ ਰੌਲਾ ਨਹੀਂ। ਇਲਾਕੇ ਦੇ ਹਰ ਇੱਕ ਬੰਦੇ ਨੇ ਉਹਨੂੰ ਫੋਨ ਕਰ ਲਿਆ। ਮੈਂ ਖੁਦ, ਮੇਰੀ ਆਪਣੀ ਵੀ ਗੱਲ ਹੋ ਲਈ ਉਹਦੇ ਨਾਲ। ਮੈਂ ਸਵੇਰੇ ਵੀ ਅੱਜ, ਮੈਂ ਜਦੋਂ ਹੁਣ ਝਾੜ ਸਾਹਿਬ ਤੋਂ ਤੁਰਨ ਲੱਗਾ ਸੀਗਾ ਪਹਿਲਾਂ, ਉਦੋਂ ਮੈਂ ਉੱਥੋਂ ਵੀ ਸੁਨੇਹਾ ਭੇਜਿਆ ਵੀ ਇਹ ਮੁੱਦਾ ਠੀਕ ਨਹੀਂ ਹੈ, ਵੀ ਇਹ ਚੀਜ਼ਾਂ ਦੀ ਲੋੜ ਨਹੀਂ, ਇਹ ਬਹੁਤ ਛੋਟੀ ਚੀਜ਼ ਹੈ ਇਹ, ਵੀ ਇਹਨੂੰ ਆਪਣੇ ਘਮੰਡ ਨੂੰ ਪਿੱਛੇ ਕਰ ਦੇਵੇ, ਇੱਕ ਛੱਡ ਚਾਰ ਛਿੰਝਾਂ ਹੋ ਜਾਣ ਚਾਹੇ। ਸਿਰਫ ਤੇ ਸਿਰਫ ਇੱਕ ਆਕੜ ਆ ਵੀ ਮੈਂ ਨਹੀਂ ਹੋਣ ਦੇਣੀ। ਪਹਿਲਾਂ ਆਕੜ ਹੋਈ ਪਿੰਡ ਦੇ ਵਿੱਚ ਕਮੇਟੀ ਬਣਨ ਦੇ ਟਾਈਮ ਵੀ ਤੁਹਾਡੇ ਤਾਂ ਦੋ ਤਿੰਨ ਕੁ ਬੰਦੇ ਲੈ ਲੂੰਗੇ, ਬਾਕੀ ਨਹੀਂ। ਇਹ ਆਕੜ ਤੀ ਪਿੰਡ ਦੇ ਵਿੱਚ। ਫਿਰ ਉਹ ਤੋਂ ਬਾਅਦ ਜ਼ੋਰ ਲਾਤਾ ਭਜਾ ਭਜਾ ਗੱਡੀਆਂ, ਕਦੇ ਐਮਐਲਏ ਕੋਲ ਜਾ, ਕਦੇ ਐਮਪੀ ਕੋਲ ਜਾ, ਕਦੇ ਜ਼ਿਲ੍ਹਾ ਪ੍ਰਸ਼ਾਸਨ, ਕਦੇ ਸਾਡੀ ਇੱਥੇ ਸਬ ਡਿਵੀਜ਼ਨ ਦੇ ਪ੍ਰਸ਼ਾਸਨ ਦੇ ਕੋਲ। ਹਰ ਇੱਕ ਜਗ੍ਹਾ ਜਾਓ, ਜਾਣ ਤੋਂ ਪਹਿਲਾਂ ਫੋਨ ਪਹੁੰਚਿਆ ਵਾ ਹੁੰਦਾ ਵੀ ਜਿਹੜੇ ਇਹ 10, 15, 20 ਬੰਦੇ ਪਿੰਡ ਦੇ ਇਕੱਠੇ ਹੋ ਕੇ ਜਾਂਦੇ ਆ ਦਾੜ੍ਹੀਆਂ ਵਾਲੇ, ਵੀ ਇਹ ਕੋਈ ਮੁਲਜ਼ਮ ਨੇ ਕੋਈ? ਇਹਨਾਂ ਨੇ ਕੋਈ ਕ੍ਰਾਈਮ ਕੀਤਾ ਹੋਇਆ, ਕੋਈ ਜੁਰਮ ਕਰਤਾ ਇਹਨਾਂ ਨੇ? ਇੱਕ ਪਾਸੇ ਤਾਂ ਸਰਕਾਰ ਨੇ ਤੋਰਿਆ ਹੋਇਆ ਕੰਮ ਵੀ ਯੁੱਧ ਨਸ਼ਿਆਂ ਵਿਰੁੱਧ, ਨਿਆਣਿਆਂ ਨੂੰ ਖੇਲਾਂ ਵੱਲ ਲਾਓ, ਤੰਦਰੁਸਤੀ ਵੱਲ ਲਾਓ, ਵੀ ਨਸ਼ਾ ਖਤਮ ਹੋਵੇ, ਤੇ ਦੂਜੇ ਪਾਸੇ ਚੋਰ ਖਿੜਕੀ ਰਾਹੀਂ ਆ ਜਿਹੜੇ ਛਿੰਝ ਮੇਲੇ ਨੇ ਸਾਡੀ ਵਿਰਾਸਤ, ਇਹਨਾਂ ਵਿੱਚ ਸਿਆਸਤ ਵਾੜਤੀ, ਇਹਨਾਂ ਨੂੰ ਰੋਕਣ ਵਾਸਤੇ ਲੱਗ ਗਏ। ਮੈਂ ਤਾਂ ਇੱਕੋ ਬੇਨਤੀ ਕਰੂੰਗਾ ਸਾਡੇ ਪ੍ਰਸ਼ਾਸਨ ਨੂੰ ਵੀ, ਵੀ ਸਾਡੀ ਤਾਂ ਸੁਣੀ ਨਹੀਂ, ਤੁਸੀਂ ਉਹ ਬੇਨਤੀ ਕਰਕੇ ਦੇਖ ਲਓ ਐਮਐਲਏ ਨੂੰ, ਖਬਰ ਤੁਹਾਡੀ ਸੁਣ ਲਵੇ। ਇੱਕ ਥੋੜਾ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਨੀ ਚਾਹੂੰਗਾ ਵੀ ਤੁਸੀਂ ਸਮਾਜ ਦੇ ਤਾਣੇ ਬਾਣੇ ਦੀ ਰੀੜ੍ਹ ਦੀ ਹੱਡੀ ਆ, ਜੇ ਤੁਸੀਂ ਵੀ ਇੰਨੇ ਦਬਾਅ ਦੇ ਵਿੱਚ ਆ ਕੇ ਕੰਮ ਕਰਨ ਲੱਗ ਗਏ, ਫਿਰ ਇਸ ਸਮਾਜ ਨੂੰ ਗੰਧਲਾ ਹੋਣ ਤੋਂ ਰੋਕ ਕੋਈ ਨਹੀਂ ਸਕਦਾ ਫਿਰ ਅੱਗੇ। ਹੁਣ ਅਸੀਂ ਬਹੁਤ ਮਸਲਿਆਂ ਦੇ ਵਿੱਚ ਲੱਗ ਜਾਂਦੇ ਹਾਂ, ਬਹੁਤ ਮਸਲਿਆਂ ਦੇ ਵਿੱਚ, ਜਿਵੇਂ ਹੁਣ ਪਿੱਛੇ ਨਸ਼ਿਆਂ ਦਾ ਮਸਲਾ ਚੱਲਦਾ, ਹਰ ਇੱਕ ਸ਼ਹਿਰ ਸ਼ਹਿਰ ਦੇ ਵਿੱਚ, ਪਿੰਡ ਪਿੰਡ ਦੇ ਵਿੱਚ ਨਸ਼ੇ ਦੀ ਭਰਮਾਰ ਹੋਈ ਪਈ ਆ। ਜਿਵੇਂ ਹੀ ਕੋਈ ਪੁਲਿਸ ਅਫਸਰ ਕੋਈ ਕਾਰਵਾਈ ਕਰਦਾ, ਉਹਦੇ ਹੱਥ ਮਰੋੜ ਦਿੰਦੇ ਆ ਜਦੇ।
ਉਹਦੀ ਘੰਡੀ ਘੁੱਟ ਦਿੰਦੇ ਆ ਵੀ ਇਹ ਮੇਰਾ ਬੰਦਾ, ਇਹ ਮੇਰਾ ਬੰਦਾ, ਇਹ ਮੇਰਾ ਬੰਦਾ। ਹੋ ਗਿਆ ਠੁੱਸ ਕੰਮ। ਉਹਦੇ ਬਾਅਦ ਡਿਊਟੀਆਂ, ਕਦੇ ਕਿਸੇ ਮੋੜ ਤੇ ਖੜ੍ਹ ਜਾਓ ਜਾ ਕੇ, ਕਦੇ ਕਿਸੇ ਮੋੜ ਤੇ ਖੜ੍ਹ ਜਾਓ ਜਾ ਕੇ, ਕਦੇ ਕਿਸੇ ਮੋੜ ਤੇ ਖੜ੍ਹ ਜਾਓ ਜਾ ਕੇ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਵੀ ਤੁਸੀਂ ਵੀ ਥੋੜ੍ਹੀ ਜਿਹੀ ਆਪਣੀ ਕਲਮ ਨੂੰ ਆਜ਼ਾਦ ਕਰੋ। ਇਹ ਬਹੁਤ ਛੋਟੇ ਮਸਲੇ ਆ ਇਹ। ਵੀ ਕੀ ਹੈ, ਇੱਕ ਸਾਊਂਡ ਦੀ ਪਰਮਿਸ਼ਨ ਆ, ਜਿਹਦੇ ਪਿੱਛੇ ਸਾਰਾ ਮਸਲਾ ਰੁਕਿਆ ਹੋਇਆ। ਬਈ ਜੀ, ਚਾਰ ਸਪੀਕਰ ਨਹੀਂ ਲਾਉਣ ਦੇਣੇ, ਹੋਰ ਤਾਂ ਮੁੱਦਾ ਹੈ ਨਹੀਂ ਕੋਈ ਇਹ। ਇਹਦੇ ਵਿੱਚ ਵੀ ਐਡੀ ਈਗੋ ਵੀ ਆਹ ਸਟੇਟ ਹਾਈਵੇ ਆ ਜਿਹੜਾ ਰੋਕੀ ਬੈਠੇ ਹਾਂ ਅਸੀਂ ਅੱਜ, ਔਰ ਉਹ ਵੀ ਮਜਬੂਰੀ ਦੇ ਵਿੱਚ। 20-25 ਦਿਨ ਹੋ ਗਏ ਕਮੇਟੀ ਨੂੰ ਹਰ ਇੱਕ ਪਾਸੇ ਬਾਰ-ਬਾਰ, ਬਾਰ-ਬਾਰ ਵੀ ਐਮਐਲਏ ਸਾਹਿਬ ਕੋਲ ਜਾਓ। ਫਿਰ ਕਿਹਾ ਵੀ ਲੱਡੂ ਦਾ ਡੱਬਾ ਨਾ ਲੈ ਜਾਓ, ਬਰਫੀ ਦਾ ਲੈ ਜਾਓ ਭਾਈ। ਆਹ ਜਿਹੜੀ ਸਲਾਹ ਦਿੱਤੀ ਸੀ, ਹਾਂ ਵੀ ਜੇ ਕੋਈ ਗੱਲ ਕਰੂ ਉਹਦੇ ਮੂਹਰੇ ਹੱਥ ਜੋੜ ਕੇ ਖੜ੍ਹ ਜਾਓ ਬਈ ਇਹ ਤਾਂ ਵੀ ਕੋਈ ਗੱਲ ਨਹੀਂ ਹੈਗੀ ਵੀ ਤੁਸੀਂ ਦਵਾ ਦਿਓ ਜੀ, ਕੋਈ ਗੱਲ ਨਹੀਂ ਹੈ। ਠੀਕ ਹੈ। ਉਹ ਬਰਫੀ ਦੇ ਇੱਕ ਭੋਰਾ ਜਿਹਾ ਖਾ ਕੇ ਕਹਿਤਾ, ਕਹਿੰਦਾ ਮੈਨੂੰ ਪ੍ਰਵਾਨ ਆ ਵੀ ਪਰ ਮੈਂ ਗੱਲ ਕਰਦਾ। ਚਲੋ, ਤੋਰ ਤੇ। ਫਿਰ ਡੀਸੀ ਸਾਹਿਬ ਕੋਲ ਜਾਂਦੇ ਆ, ਪਹਿਲਾਂ ਇਹ ਗਏ ਉੱਥੇ ਜਾ ਕੇ, ਉਹ ਦੂਜੇ ਨੂੰ ਪਤਾ ਲੱਗ ਗਿਆ, ਘੰਟੇ ਬਾਅਦ ਉਹ ਚਲੇ ਗਏ। ਉਹਨਾਂ ਨੇ ਤਾਂ ਹੋਰ ਇੱਕ ਕਮਾਲ ਕਰਤੀ, ਜਿਹੜਾ ਸਰਪੰਚ ਹੈ, ਉਹਨੇ ਮਤਾ ਪਾਤਾ ਚੱਕ ਕੇ ਇੱਕ, ਬਈ ਜੀ ਝਗੜਾ ਹੋਣ ਦਾ ਖਤਰਾ, ਪੁਲਿਸ ਨੂੰ ਰਿਪੋਰਟ ਕਰਤੀ, ਮੈਂ ਪੜ੍ਹੀ ਹੈ ਰਿਪੋਰਟ ਸਾਰੀ ਉਹ। 16 ਤਰੀਕ ਨੂੰ ਲੜਾਈ ਹੋਣ ਦਾ ਖਤਰਾ ਹੈ, 18 ਤਰੀਕ ਨੂੰ ਫੁੱਲਾਂ ਦੀ ਵਰਖਾ ਹੋਣੀ ਹੈ ਇੱਕੋ ਪਿੰਡ 'ਚ। ਦੱਸੋ ਵੀ ਕਿਹੜਾ ਮਾਪਦੰਡ ਹੈ ਤੁਹਾਡੇ ਕੋਲ, ਕਿਹੜਾ ਪੈਰਾਮੀਟਰ ਲਾ ਲਿਆ ਤੁਸੀਂ? ਫਿਰ ਪੁਲਿਸ ਬੁਲਾ ਲਈ ਉੱਥੇ, ਫਿਰ ਪੁਲਿਸ ਨੇ ਵੀ ਉਹੀ ਰਿਪੋਰਟ ਕਰਤੀ। ਚੌਂਕੀ ਇੰਚਾਰਜ ਬੇਲੇ ਦੀ ਰਿਪੋਰਟ ਮੈਂ ਪੜ੍ਹੀ ਆ, ਜਿਹਦੇ ਵਿੱਚ ਲਿਖਿਆ ਵੀ ਇੱਥੇ ਖਤਰਾ ਹੈ ਜੀ 16 ਤਰੀਕ ਨੂੰ। ਮਤਲਬ 18 ਤਰੀਕ ਨੂੰ ਖਤਰਾ ਨਹੀਂ ਫਿਰ?
ਇੱਧਰ ਆਈ ਜਾਣਾ।
ਇੱਕ ਮਿੰਟ ਜੀ। 16 ਤਰੀਕ ਨੂੰ ਤਾਂ ਇਹਨਾਂ ਨੇ ਛਿੰਝ ਕਰਾਉਣੀ ਹੈ, ਮਤਲਬ ਇਹਨਾਂ ਨੇ ਤਾਂ ਲੜਨਾ ਹੈ ਨਹੀਂ, ਮਤਲਬ ਲੜਾਈ ਕੌਣ ਕਰੂਗਾ? ਦੂਜੀ ਪਾਰਟੀ ਕਰੂਗੀ। ਫਿਰ ਦੇ ਦਿਓ ਫੜ ਕੇ ਉਹਨਾਂ ਨੂੰ ਅੰਦਰ, ਨਾ ਲੜਨ ਦਿਓ। ਸਾਡੀ ਛਿੰਝ ਕਾਹਨੂੰ ਰੋਕਣ ਲੱਗੇ ਹੋਏ ਹੋ? 18 ਤਰੀਕ ਦੀ ਕਿਆ ਗਰੰਟੀ ਹੈ ਫਿਰ ਵੀ ਝਗੜਾ ਨਹੀਂ ਹੋਊਗਾ? ਮਿੰਨਤਾਂ ਕਰਦੇ ਫਿਰਦੇ ਆ ਪਿੰਡ ਦੇ ਬੰਦੇ, ਇਹ 20-25 ਬੰਦੇ ਪਿਛਲੇ 20-22 ਦਿਨਾਂ ਤੋਂ ਲੱਗੇ ਹੋਏ ਆ ਮਿੰਨਤਾਂ ਕਰਨ। ਕਦੇ ਥਾਣੇ 'ਚ ਮਿੰਨਤ ਕਰਦੇ ਹੁੰਦੇ ਆ ਖੜ੍ਹੇ, ਕਦੇ ਐਸਡੀਐਮ ਸਾਹਿਬ ਦੇ ਦਫ਼ਤਰ 'ਚ ਖੜ੍ਹੇ ਮਿੰਨਤ ਕਰਦੇ ਆ, ਕਦੇ ਡੀਐਸਪੀ ਸਾਹਿਬ ਦੇ ਦਫ਼ਤਰ 'ਚ ਖੜ੍ਹੇ ਮਿੰਨਤਾਂ ਕਰਦੇ ਆ, ਕਦੇ ਐਮਐਲਏ ਕੋਲ ਖੜ੍ਹੇ ਮਿੰਨਤਾਂ ਕਰਦੇ ਆ, ਕਦੇ ਐਮਪੀ ਕੋਲ ਚਲੇ ਉੱਥੇ ਮਿੰਨਤਾਂ ਕਰਦੇ ਆ, ਕਦੇ ਡੀਸੀ ਸਾਹਿਬ ਕੋਲ ਮਿੰਨਤਾਂ ਕਰਦੇ ਆ। ਕੋਲ ਤੋਂ ਪੈਸੇ ਲਾਉਣੇ ਆ। ਹਮਾਇਤੀਆਂ ਨੇ, ਹਮਦਰਦੀਆਂ ਨੇ ਢਾਲ ਇਕੱਠੀ ਕੀਤੀ, ਪੈਸੇ ਦਿੱਤੇ, ਤੇ ਬਾਕੀ ਜਿਹੜੇ ਮੂਹਰੇ ਹੋਏ ਆ, ਸਾਰਿਆਂ ਨੇ ਆਪਣੇ ਪੱਲੇ ਤੋਂ ਲਾਉਣਾ ਪੈਸਾ। ਇਹਦੇ 'ਚ ਮਾੜਾ ਕੀ ਹੈ? ਐਂ ਨਹੀਂ ਵੀ ਕੋਈ ਮਾੜਾ ਕੰਮ ਕਰਾਉਣਾ, ਇਹ ਵੀ ਨਹੀਂ ਹੈ। ਜਾਂ ਤਾਂ ਹੋਵੇ ਨਾ ਵੀ ਕੋਈ ਮਾੜਾ ਕੰਮ।